ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹਨੂੰ ਖਿੱਚ ਲਈ।
ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ।
ਰਿਜ ਸੋਹਲਾ ਸਦਾ ਸੁਖ ਹੋਇ ਰਹਾਉ। ਨਿਤ ਨਿਤ ਜੀਅੜਾ ਸਮਾਲਿਅਨ ਦੇਖੇਗਾ ਦੇਵਨਹਾਰ। ਤੇਰੇ ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਉਣ ਸਵਾਰ। ਸੰਬਤ ਸਾਹਾ ਲਿਖਿਆ ਮਿਲ ਕਰ ਪਾਉ ਤੇਲਾ। ਦੇਹੁ ਸੱਜਣ ਆਸੀਸੜੀਆਂ ਜੋ ਸਹਿ ਸੋ ਮੇਲਾ। ਘਰ ਘਰ ਇਹੋ ਪਹੁੰਚਾ ਹਸਤੜੇ ਨਿਰਤ ਪਵਾਨਾ। ਸੱਦਨਹਾਰਾ ਸਿਮਰਿਆ ਨਾਨਕ ਸੇ ਦੇਵਾਨ। ਰਾਗ ਆਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਕਰ ਕਰਤਾ ਕੀਰਤ ਹੋਏ, ਸੋ ਕਰਾ ਹੁੜਾਈ ਤੋਇ। ਰਹਾਉ। ਰਵ ਚੰਦ ਦੀਪ ਬਣੇ ਤਾਰਕਾ ਮੰਡਲ ਜਣਕ ਮੋਤੀ। ਧੂਪ ਮਾਲਿਆਨ ਲੋ ਪਵਨ ਚਵਰੋ, ਕਰੇ ਸਗਲ ਬਨਰਾਇ ਫੁਲੰਤ ਜੋਤੀ। ਕੈਸੀ ਆਰਤੀ ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਇਹਾ ਖਾਟ ਚਲੋ ਹਰ ਲਾਹਾ, ਆਗੇ ਬਸਣ ਸੁਹੇਲਾ। ਔਧ ਘਟੈ ਜਨ ਸੋਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਰਹਾਉ। ਇਹੋ ਸੰਸਾਰ ਵਿਕਾਰ ਸੰਸੈ ਮੈ ਤ੍ਰਿ ਬ੍ਰਹਮ ਗਿਆਨੀ। ਜਿਸਹਿ ਜਗਾਏ ਪਿਆਵੇ ਰਸ, ਕਥ ਕਥਾ ਤਿਨ ਜਾਣੀ। ਜਾ ਕੋ ਆਏ ਸੋਈ ਬਿਹਾਜ, ਹਰ ਗੁਰ ਤੇ ਮਨਹਿ ਬਸੇਰਾ। ਨਿਸ ਕਰ ਮੈਲੋ ਪਾਵੋ ਸੁਖ ਸਹਿਜੇ, ਬਹੁਰ ਨ ਹੋਏ ਗੋ ਫੇਰਾ। ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰੇ। ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ। ਮਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਜੀ। ਆਪ ਜੀ ਦੇ ਭਾਣੇ ਅੰਦਰ ਮਾਤਾ ਜੀ, ਮਾਤਾ ਗੁਰਨਾਮ ਕੌਰ ਪਰਲੋਕ ਗਮਨ ਕਰ ਗਏ ਸਨ। ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਅੰਤਮ ਚਿਖਾ ਨੂੰ ਚੰਡਾ ਲੱਗਾ। ਉਹਨਾਂ ਦੀ ਰੂਹ ਦੇ ਭਲੇ ਵਾਸਤੇ, ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਆਪ ਜੀ ਦੀ ਦੱਸੀ ਮਰਯਾਦਾ ਅਨੁਸਾਰ ਕੀਰਤਨ ਸੋਹਲੇ ਦੇ ਪਾਠ ਹੋਏ ਹਨ ਮਹਾਰਾਜ। ਗੁਰਬਾਣੀ ਪੜ੍ਹੀ ਸੁਣੀ, ਵਿਛੜੀ ਰੂਹ ਨੂੰ ਸਹਾਈ ਹੋਵੇ, ਪਿੱਛੇ ਪਰਿਵਾਰ ਵਿੱਚ ਸੁਖ ਸ਼ਾਂਤੀ ਵਰਤਾਉਣੀ, ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਮਹਾਰਾਜ। ਹੋਈਆਂ ਭੁੱਲਾਂ।
ਸਾਹਿਬ ਨੇ ਜੋ ਕਿ ਇਸ ਵਕਤ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਉੱਥੇ ਸ਼ਾਮਲ ਹੋਏ ਨੇ।
ਜਿਹੜੇ ਰਾਹ ਉਹਨਾਂ ਨੇ ਵਿਖਾਏ ਹੁੰਦੇ ਆ, ਫਿਰ ਉਹਨਾਂ ਰਾਹਾਂ ਤੇ ਹੀ ਲਿਆ ਕੇ ਚਿਤਾ ਤੇ ਬਹਾਈਦਾ ਉਹਨਾਂ ਨੂੰ। ਫਰੀਦਕੋਟ ਤੋਂ ਜਦੋਂ ਅਸੀਂ ਆ ਰਹੇ ਸੀ ਤਾਂ ਮੈਂ ਕਿਹਾ ਆਹ ਰਾਹ ਉਹਨਾਂ ਦੇ ਕਰਕੇ ਮੈਨੂੰ ਵੇਖਣ ਨੂੰ ਮਿਲੇ ਸੀਗੇ।
ਕਿਹੜੀ ਗੱਲ ਹਮੇਸ਼ਾ ਯਾਦ ਰਹੇਗੀ ਮਾਤਾ ਜੀ?
ਸੋ ਮਾਤਾ ਦਾ ਕੀ ਨਹੀਂ ਯਾਦ ਹੁੰਦਾ, ਸਾਰਾ ਕੁਝ ਵਜੂਦ ਹੀ ਮਾਤਾ ਦਾ ਹੁੰਦਾ। ਤਾਂ ਇੱਕ
ਕਿੰਨੇ ਟਾਈਮ ਤੋਂ ਬਿਮਾਰ ਸੀਗੇ ਜੀ?
ਪਾਰਕਿੰਸਨ ਸੀ ਜੀ ਉਹਨਾਂ ਨੂੰ, ਕਾਫੀ ਸਾਲਾਂ ਤੋਂ, 8-9 ਸਾਲ ਤੋਂ ਸੀ ਤੇ ਬਸ ਫਿਰ ਹੁਣ ਜਾ ਕੇ ਫਾਈਨਲੀ।
ਬੱਚਿਆਂ ਨਾਲ ਕਾਫੀ ਮੋਹ ਸੀਗਾ ਜੀ, ਬਹੁਤ ਭਾਵੁਕ ਹੋ ਰਹੇ ਸੀਗੇ ਤਿੰਨੋਂ ਜਣੇ।
ਇਹ ਸਾਡਾ ਟ੍ਰੈਡੀਸ਼ਨ ਹੈ ਜੀ, ਇਹ ਸਾਡਾ ਕਲਚਰ ਹੈ ਆ। ਜਿੰਨਾ ਚਿਰ ਤੁਸੀਂ ਮਿੱਟੀ ਨਾਲ, ਆਪਦੇ ਬਜ਼ੁਰਗਾਂ ਨਾਲ, ਬੱਚਿਆਂ ਨਾਲ ਮੋਹ ਨਹੀਂ ਪਾਉਂਗੇ, ਤੁਸੀਂ ਇਹਨੂੰ ਜਿਉਂਦਾ ਨਹੀਂ ਰੱਖ ਸਕਦੇ।
ਪਿੰਡ ਦੇ ਲੋਕ ਵੀ ਬੜੇ ਭਾਵੁਕ ਹੋ ਰਹੇ ਨੇ, ਕਾਫੀ ਪਿਆਰ।
ਉਹ ਸਾਰਿਆਂ ਨਾਲ ਰਿਸ਼ਤਾ ਉਹੀ ਸੀਗਾ ਨਾ ਜੀ। ਰਿਸ਼ਤਾ ਤਾਂ ਇਹੀ ਸਾਡਾ ਪੰਜਾਬੀਅਤ ਹੈ ਜਾਂ ਭਾਈਚਾਰਾ ਸਾਡਾ, ਹੋਰ ਕੀ ਹੈ ਸਾਡਾ।
ਦੋ ਲਫ਼ਜ਼ ਮਾਂ ਦੇ ਲਈ।
ਮਾਂ ਦੇ ਲਈ ਤਾਂ ਜਹਾਨ ਹੁੰਦਾ ਵਰਲਡ, ਦੋ ਲਫ਼ਜ਼ ਕਾਹਦੇ ਆ, ਸਾਰਾ ਕੁਝ ਵਜੂਦ ਹੀ ਉਹਨਾਂ ਕਰਕੇ ਹੈ, ਉਹਨਾਂ ਕਰਕੇ ਹੈਗੇ ਆ। ਇਹ ਉਹਨਾਂ ਦੀ ਸਿੱਖਿਆ ਹੁੰਦੀ ਜੋ ਕਰਦੇ ਫਿਰਦੇ ਆ, ਉਹੀ ਹੈ ਸਾਰਾ ਕੁਝ ਜਹਾਨ ਹੁੰਦਾ।
ਮਿਲਣਾ ਹੀ ਮੁੜ ਕੇ ਵਾਪਸ।
ਪੰਜਾਬੀ ਬੋਲੀ ਦੇ ਸਿਰਮੌਰ ਕਵੀ ਸਰਦਾਰ ਬਾਬੂ ਸਿੰਘ ਮਾਨ ਮਰਾੜਾ ਵਾਲੇ, ਹਰ ਇੱਕ ਪੰਜਾਬੀ ਜਿਹੜੇ ਜ਼ਬਾਨ ਨੂੰ ਜਾਣਦੇ, ਉਹਨਾਂ ਨੂੰ ਜਾਣਦੇ। ਉਹਨਾਂ ਦੀ ਧਰਮ ਪਤਨੀ ਸਾਡੇ ਸਤਿਕਾਰਯੋਗ ਮਾਤਾ ਜੀ ਅਮਿਤੋਜ ਮਾਨ ਹੋਰਾਂ ਦੇ, ਰਵੀ ਹੋਰਾਂ ਦੇ ਮਾਤਾ ਜੀ ਇਸ ਸੰਸਾਰ ਤੋਂ ਚਲੇ ਗਏ। ਕੋਈ ਵੀ ਘਰ ਦਾ ਜੀ ਜੋ ਜਾਂਦਾ, ਸਾਰਿਆਂ ਲਈ ਵੱਡਾ ਦੁੱਖ ਹੁੰਦਾ ਹੈ, ਚਾਹੇ ਅਮਿਤੋਜ ਹੋਰੀ ਹਨ, ਚਾਹੇ ਛੋਟੇ ਬੱਚੇ ਲਾ ਲਓ, ਸਰਦਾਰ ਬਾਬੂ ਸਿੰਘ ਮਾਨ ਸਾਹਿਬ ਹੋਣ। ਸੋ ਦੁੱਖ ਨੂੰ ਸਾਰੇ ਭੈਣ ਭਰਾਵਾਂ ਨੇ ਵੰਡਾਇਆ, ਉਹਨਾਂ ਦਾ ਸੰਸਕਾਰ ਕਰਾਉਣਾ ਸਾਰੇ।
ਬੜਾ ਨਰਮ ਪਰਿਵਾਰ ਹੈ, ਬੜੀ ਵਧੀਆ ਸ਼ਖਸੀਅਤ ਸੀਗੇ ਮਾਤਾ ਜੀ ਦੇ।
ਇਹਦੇ 'ਚ ਕੋਈ ਸ਼ੱਕ ਨਹੀਂ ਜੀ ਕਿ ਸਰਦਾਰ ਬਾਬੂ ਸਿੰਘ ਮਾਨ ਹੋਰਾਂ ਦਾ ਪਿੰਡ ਦੇ ਸਰਪੰਚ ਬਣਨ ਤੋਂ ਲੈ ਕੇ ਜੇ ਇੱਧਰਲੇ ਪਾਸੇ ਜਿੱਥੇ ਉਹਨਾਂ ਦਾ ਉਹ ਜੀਵਨ ਹੈ, ਸਿਆਸੀ ਜੀਵਨ ਵੀ ਹੈ, ਸਮਾਜਿਕ ਜੀਵਨ ਵੀ ਹੈ, ਉਹਦੇ ਵਿੱਚ ਮਾਤਾ ਜੀ ਹੋਰਾਂ ਦਾ ਬਹੁਤ ਵੱਡਾ ਯੋਗਦਾਨ। ਜੇ ਅਮਿਤੋਜ ਹੋਰਾਂ ਦੀ ਵੀ ਇੱਕ ਮਾਂ ਹੀ ਆਪਣੇ ਬੱਚੇ ਦਾ ਪਹਿਲਾ ਗੁਰੂ ਹੁੰਦੀ ਹੈ, ਘੜਦੀ ਹੈ, ਜੇ ਅੱਜ ਕੋਈ ਸੋਚ ਹੁੰਦੀ ਹੈ ਤਾਂ ਇਹ ਮਾਤਾ ਜੀ ਹੋਰਾਂ ਦੀ।